ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਅਗਲਾ ਅੰਕ ਬਾਰਾਂ। ਭੂਮੀ ਦਸਤਾਵੇਜ਼। ਸਥਾਨਕ ਸਰਕਾਰੀ ਕਰਮਚਾਰੀਆਂ ਦੁਆਰਾ ਭੂਮੀ ਦਸਤਾਵੇਜ਼ਾਂ ਦੇ ਨਾਲ ਵੱਡੀ ਪੱਧਰ ਤੇ ਛੇੜਛਾੜ ਤੇ ਧੋਖਾਧੜੀ ਕੀਤੀ ਜਾ ਰਹੀ ਹੈ। ਅਜਿਹੇ ਕਈ ਮਾਮਲੇ ਆਏ ਹਨ ਜਿਨ੍ਹਾਂ ਵਿੱਚ ਜ਼ਮੀਨ ਦੇ ਗਰੀਬ ਮਾਲਕ ਦੀ ਜ਼ਮੀਨ ਉਸ ਨੂੰ ਦੱਸੇ ਤੋਂ ਬਗੈਰ ਹੀ ਕਿਸੇ ਹੋਰ ਨੂੰ ਵੇਚ ਦਿੱਤੀ ਜਾਂਦੀ ਹੈ। ਇਸ ਦੇ ਇਲਾਵਾ ਭੂਮੀ ਦਸਤਾਵੇਜ਼ ਦੇ ਦਫ਼ਤਰਾਂ ਵਿੱਚੋਂ ਕੋਈ ਵੀ ਜਾਣਕਾਰੀ ਹਾਸਲ ਕਰਨਾ ਟੇਢੀ ਖੀਰ ਵਰਗਾ ਹੈ। ਦਫ਼ਤਰਾਂ ਵਿੱਚੋਂ ਕੰਮ ਕਰਾਉਣਾ ਬਹੁਤ ਔਖਾ ਹੈ। ਸੁਝਾਅ: ਭੂਮੀ ਨਾਲ ਸੰਬੰਧਿਤ ਦਸਤਾਵੇਜ਼ਾਂ ਦੀ ਦੇਖਭਾਲ ਤੇ ਉਹਨਾਂ ਤੇ ਸਾਰਾ ਕੰਮ ਗ੍ਰਾਮ ਸਭਾ ਦੀ ਦੇਖ ਰੇਖ ਵਿੱਚ ਪੰਚਾਇਤ ਸਕੱਤਰ ਦੁਆਰਾ ਕੀਤੇ ਜਾਣੇ ਚਾਹੀਦੇ ਨੇ। ਹਰ ਮਹੀਨੇ ਹੋਣ ਵਾਲੇ ਕੰਮਾਂ ਦੀ ਸੂਚੀ ਗ੍ਰਾਮ ਸਭਾ ਵੱਲੋਂ ਪ੍ਰਕਾਸ਼ਿਤ ਹੋਣੀ ਚਾਹੀਦੀ ਹੈ। ਕੁਦਰਤੀ ਸੋਮਿਆਂ ਦੀ ਜ਼ਿੰਮੇਵਾਰੀ। ਸਮੱਸਿਆ: ਸਦੀਆਂ ਤੋਂ ਸਥਾਨਕ ਲੋਕ ਕੁਦਰਤੀ ਸੋਮਿਆਂ ਦੀ ਸੀਮਤ ਵਰਤੋਂ ਕਰਦੇ ਸਨ। ਉਹਨਾਂ ਦੀ ਸੰਭਾਲ ਦੀ ਜ਼ਿੰਮੇਵਾਰੀ ਵੀ ਉਹਨਾਂ ਦੀ ਹੁੰਦੀ ਸੀ। ਅੰਗਰੇਜ਼ਾਂ ਦੇ ਜ਼ਮਾਨੇ ਵਿੱਚ ਨਦੀ, ਜੰਗਲ, ਖਾਣਾਂ ਤੇ ਸਰਕਾਰਾਂ ਦਾ ਕਬਜ਼ਾ ਸ਼ੁਰੂ ਹੋਇਆ। ਉਦੋਂ ਤੋਂ ਲੈ ਕੇ ਇਹਨਾਂ ਕੁਦਰਤੀ ਸੋਮਿਆਂ ਨੂੰ ਰੱਜ ਕੇ ਲੁੱਟਿਆ ਗਿਆ ਤੇ ਉੱਥੋਂ ਦੇ ਨਿਵਾਸੀਆਂ ਨੂੰ ਵੀ ਬੇਦਖਲ ਕਰ ਦਿੱਤਾ। ਆਜ਼ਾਦੀ ਦੇ ਬਾਅਦ ਵੀ ਇਹ ਪ੍ਰਕਿਰਿਆ ਚੱਲ ਰਹੀ ਹੈ। ਪਿਛਲੇ ਕੁਝ ਸਾਲਾਂ ਤੋਂ ਸਥਾਨਕ ਲੋਕਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਉਜਾੜ ਕੇ ਕੁਦਰਤੀ ਸੋਮਿਆਂ ਦੀ ਲੁੱਟ ਵਿੱਚ ਤੇਜ਼ੀ ਆਈ ਹੈ। ਜਿਵੇਂ ਕਿ ਇਸ ਕਿਤਾਬ ਵਿੱਚ ਪਹਿਲਾਂ ਵੀ ਕਿਹਾ ਜਾ ਚੁੱਕਿਆ ਹੈ, ਸਾਡੀਆਂ ਸਰਕਾਰਾਂ ਤੇਜ਼ੀ ਨਾਲ ਕੌਡੀਆਂ ਦੇ ਭਾਅ ਕੁਦਰਤੀ ਸੋਮਿਆਂ ਨੂੰ ਠੇਕੇਦਾਰਾਂ ਤੇ ਕੰਪਨੀਆਂ ਨੂੰ ਵੇਚ ਰਹੀਆਂ ਨੇ। ਸੁਝਾਅ: ਗ੍ਰਾਮ ਸਭਾ ਨੂੰ ਉਸਦੇ ਅਧਿਕਾਰਿਤ ਇਲਾਕੇ ਵਿੱਚ ਆਉਣ ਵਾਲੇ ਸਾਰੇ ਛੋਟੇ ਪਾਣੀ ਦੇ ਸਰੋਤਾਂ, ਛੋਟੇ-ਮੋਟੇ ਖਾਨ, ਛੋਟੇ-ਮੋਟੇ ਜੰਗਲ ਦਾ ਮਾਲਕ ਬਣਾਇਆ ਜਾਵੇ। ਉਸ ਦੇ ਨਾਲ ਹੀ ਨਿਸ਼ਚਿਤ ਕੀਤਾ ਜਾਵੇ ਕਿ ਗ੍ਰਾਮ ਸਭਾਵਾਂ ਦੀ ਮਨਜ਼ੂਰੀ ਤੋਂ ਬਿਨਾਂ ਕਿਸੇ ਨੂੰ ਵੀ ਪਾਣੀ, ਜੰਗਲ, ਖਾਣਾ, ਜ਼ਮੀਨ ਆਦਿ ਨਹੀਂ ਦਿੱਤੇ ਜਾਣਗੇ। ਗ੍ਰਾਮ ਸਭਾਵਾਂ ਇਹ ਫੈਸਲਾ ਕਰਨ ਕਿ ਕੁਦਰਤੀ ਸੋਮਿਆਂ ਨੂੰ ਪੱਟਣ ਦੀ ਮਨਜ਼ੂਰੀ ਦੇਣੀ ਹੈ ਜਾਂ ਨਹੀਂ। ਅਗਰ ਪੱਟਣ ਦੀ ਮਨਜ਼ੂਰੀ ਦੇਣੀ ਹੈ ਤਾਂ ਕਿੰਨ੍ਹਾਂ ਸ਼ਰਤਾਂ ਦੇ ਅਧੀਨ ਦੇਣੀ ਹੈ। ਜਿਨ੍ਹਾਂ ਸ਼ਰਤਾਂ ਦਾ ਭਵਿੱਖ ਵਿੱਚ ਪਾਲਣ ਨਹੀਂ ਕੀਤਾ ਜਾਂਦਾ ਤਾਂ ਗ੍ਰਾਮ ਸਭਾਵਾਂ ਨੂੰ ਇਹ ਅਧਿਕਾਰ ਹੋਣਾ ਚਾਹੀਦਾ ਕਿ ਕੁਦਰਤੀ ਸੋਮਿਆਂ ਨੂੰ ਪੱਟਣ ਦੀ ਮਨਜ਼ੂਰੀ ਨੂੰ ਕੈਂਸਲ ਕਰ ਸਕਦੇ ਹੋਣ। ਇਸ ਤਰ੍ਹਾਂ ਹੋਣ ਵਾਲੇ ਸਾਰੇ ਨੁਕਸਾਨ ਦੀ ਪੂਰਤੀ ਉਸ ਕੰਪਨੀ, ਰਾਜ ਸਰਕਾਰ ਜਾਂ ਸੰਬੰਧਿਤ ਅਦਾਰੇ ਵੱਲੋਂ ਕੀਤੀ ਜਾਵੇਗੀ। ਜਿਵੇਂ ਕਿ ਇਸ ਪੁਸਤਕ ਦੇ ਵਿੱਚ ਪਹਿਲਾਂ ਹੀ ਕਿਹਾ ਗਿਆ ਕਿ ਸਾਰੇ ਹੀ ਕੁਦਰਤੀ ਸੋਮੇ ਇਸ ਦੇਸ਼ ਦੇ ਖਜ਼ਾਨੇ ਹਨ। ਇਹਨਾਂ ਦਾ ਰਾਸ਼ਟਰ ਦੇ ਹਿੱਤਾਂ ਦੇ ਲਈ ਕਿਵੇਂ ਪ੍ਰਯੋਗ ਕੀਤਾ ਜਾਵੇ, ਇਸ ਦੇ ਬਾਰੇ ਵਿੱਚ ਗ੍ਰਾਮ ਸਭਾਵਾਂ ਵਿੱਚ ਚਰਚਾ ਦੇ ਬਾਅਦ ਰਾਸ਼ਟਰੀ ਪੱਧਰ ਤੇ ਨੀਤੀਆਂ ਬਣਨ। ਭਵਿੱਖ ਵਿੱਚ ਆਪਣੇ ਇਲਾਕੇ ਤੋਂ ਕਿਸੇ ਵੀ ਯੋਜਨਾ ਦੇ ਲਈ ਗ੍ਰਾਮ ਸਭਾਵਾਂ ਇਹਨਾਂ ਦੇ ਅਨੁਸਾਰ ਹੀ ਕੰਮ ਕਰ ਸਕਣ। ਐਸਡੀਐਮ ਦੇ ਦਫ਼ਤਰ ਵਿੱਚ ਭ੍ਰਿਸ਼ਟਾਚਾਰ। ਸਮੱਸਿਆ: ਲੋਕਾਂ ਦੇ ਵੱਖ-ਵੱਖ ਤਰ੍ਹਾਂ ਦੇ ਪ੍ਰਮਾਣ ਪੱਤਰ ਬਣਦੇ ਹਨ, ਜਿਨ੍ਹਾਂ ਦੇ ਲਈ ਰਿਸ਼ਵਤ ਦੇਣੀ ਪੈਂਦੀ ਹੈ ਤੇ ਹਰ ਕਿਸਮ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੁਝਾਅ: ਜਨਜਾਤੀ, ਉਮਰ ਦਾ, ਨਿਵਾਸ ਸਥਾਨ ਆਦਿ ਨਾਲ ਸੰਬੰਧਿਤ ਪ੍ਰਮਾਣ ਪੱਤਰ ਪੰਚਾਇਤਾਂ ਦੁਆਰਾ ਜਾਰੀ ਕੀਤੇ ਜਾਣ। ਅਗਰ ਪੰਚਾਇਤ ਆਪਣੇ ਕੰਮ ਵਿੱਚ ਢਿੱਲ ਵਰਤਦੀ ਹੈ ਤਾਂ ਗ੍ਰਾਮ ਸਭਾ ਦੀ ਅਗਲੀ ਮੀਟਿੰਗ ਵਿੱਚ ਉਸ ਤੋਂ ਪੁੱਛਗਿੱਛ ਹੋਵੇਗੀ।
ਟੈਕਸ ਉਗਰਾਹੀ ਸਮੱਸਿਆ। ਸਾਡੇ ਦੇਸ਼ ਵਿੱਚ ਟੈਕਸਾਂ ਦੀ ਉਗਰਾਹੀ ਤੇ ਉਹਨਾਂ ਨੂੰ ਖਰਚ ਕਰਨ ਦਾ ਬਹੁਤ ਹੀ ਗੈਰ ਵਿਗਿਆਨਕ ਤਰੀਕਾ ਅਪਣਾਇਆ ਜਾ ਰਿਹਾ ਹੈ। ਬਹੁਤੇ ਟੈਕਸ ਕੇਂਦਰ ਤੇ ਰਾਜ ਸਰਕਾਰਾਂ ਹੀ ਇਕੱਠਾ ਕਰਦੀਆਂ ਹਨ, ਫਿਰ ਉਹਨਾਂ ਨੂੰ ਵੱਖ-ਵੱਖ ਯੋਜਨਾਵਾਂ ਦੇ ਹਿਸਾਬ ਨਾਲ ਹੇਠਾਂ ਭੇਜਿਆ ਜਾਂਦਾ ਹੈ। ਇਸ ਤਰੀਕੇ ਨਾਲ ਦੋ ਥਾਵਾਂ ਤੇ ਕੁੰਡੀ ਲੱਗਦੀ ਹੈ। ਪਹਿਲਾਂ ਤਾਂ ਜਦੋਂ ਟੈਕਸ ਦੀ ਉਗਰਾਹੀ ਹੁੰਦੀ ਹੈ ਉਸ ਪੱਧਰ ਤੇ ਜਦੋਂ ਪੈਸਾ ਥੱਲਿਓਂ ਉੱਪਰ ਨੂੰ ਜਾਂਦਾ ਹੈ, ਦੂਸਰਾ ਖਰਚ ਕਰਨ ਸਮੇਂ ਜਦੋਂ ਪੈਸਾ ਉੱਪਰੋਂ ਹੇਠਾਂ ਨੂੰ ਆਉਂਦਾ ਹੈ। ਇਹ ਬਹੁਤ ਹੀ ਅਚਰਜ ਦੀ ਗੱਲ ਹੈ ਕਿ ਕਿਉਂ ਨਹੀਂ ਟੈਕਸਾਂ ਦਾ ਪੈਸਾ ਸਥਾਨਕ ਪੱਧਰ ਤੇ ਇਕੱਠਾ ਕਰਕੇ ਖਰਚ ਲਿਆ ਜਾਂਦਾ। ਸੁਝਾਅ। ਤਜਰਬਾ ਇਹ ਦੱਸਦਾ ਹੈ ਕਿ ਟੈਕਸਾਂ ਦੀ ਉਗਰਾਹੀ ਦੇ ਲਈ ਲੋਕਾਂ ਨੂੰ ਸ਼ਾਮਲ ਕੀਤਾ ਜਾਵੇ। ਲੋਕਾਂ ਦੁਆਰਾ ਦਿੱਤੇ ਗਏ ਟੈਕਸਾਂ ਤੋਂ ਹੋਣ ਵਾਲੇ ਸਿੱਧੇ-ਸਿੱਧੇ ਫਾਇਦੇ ਸਮਝ ਵਿੱਚ ਆ ਜਾਣ ਤਾਂ ਟੈਕਸਾਂ ਦੀ ਉਗਰਾਹੀ ਬਹੁਤ ਹੀ ਬਿਹਤਰ ਹੋਵੇਗੀ। ਇਸ ਲਈ ਜਿੱਥੋਂ ਤੱਕ ਸੰਭਵ ਹੈ ਵੱਖ-ਵੱਖ ਟੈਕਸਾਂ ਦੀ ਉਗਰਾਹੀ ਲਈ ਗ੍ਰਾਮ ਸਭਾਵਾਂ ਦੀ ਮਦਦ ਲਈ ਜਾ ਸਕਦੀ ਹੈ। ਗ੍ਰਾਮ ਸਭਾਵਾਂ ਉਹਨਾਂ ਲੋਕਾਂ ਦੀ ਮੁੱਢਲੀ ਇਕਾਈ ਹੈ ਜਿਸ ਦੇ ਸਮੂਹਕ ਲਾਭ ਲਈ ਟੈਕਸ ਲਿਆ ਜਾਂਦਾ ਹੈ। ਇਸ ਤਰ੍ਹਾਂ ਉਗਰਾਹੀ ਕਰਕੇ ਖਰਚ ਕਰਨ ਦੇ ਲਈ ਗ੍ਰਾਮ ਸਭਾਵਾਂ ਤੋਂ ਬਿਹਤਰ ਤੇ ਦੂਸਰੀ ਸਰਕਾਰੀ ਜਾਂ ਗੈਰ ਸਰਕਾਰੀ ਸੰਸਥਾ ਦੀ ਕੋਈ ਵੀ ਇਕਾਈ ਨਹੀਂ ਹੈ। ਇਸ ਕਾਰਨ ਇਹ ਕੋਈ ਸੁਝਾਅ ਹੋਰ ਨੇ। ਰਾਜ ਸਰਕਾਰ ਨੂੰ ਇਹ ਸੂਚੀਆਂ ਬਣਾਉਣੀਆਂ ਚਾਹੀਦੀਆਂ ਨੇ। ਇੱਕ, ਇਹ ਟੈਕਸ ਰਾਜ ਸਰਕਾਰ ਦੁਆਰਾ ਲਾਇਆ ਗਿਆ ਤੇ ਇਕੱਠਾ ਕੀਤਾ ਗਿਆ। ਦੋ, ਇਹ ਟੈਕਸ ਜਿਹੜਾ ਰਾਜ ਸਰਕਾਰ ਵੱਲੋਂ ਲਾਇਆ ਗਿਆ ਉਸ ਨੂੰ ਇਕੱਠਾ ਕਰਨ ਦੀ ਜ਼ਿੰਮੇਵਾਰੀ ਪੰਚਾਇਤ ਦੇ ਪੱਧਰ ਤੇ ਹੋਵੇਗੀ। ਤਿੰਨ, ਇਹ ਟੈਕਸ ਜਿਹੜਾ ਉੱਚ ਪੱਧਰ ਪੰਚਾਇਤ ਦੁਆਰਾ ਲਾਇਆ ਗਿਆ ਇਸ ਨੂੰ ਇਕੱਠਾ ਕਰਨ ਦੀ ਜ਼ਿੰਮੇਵਾਰੀ ਪੰਚਾਇਤ ਦੇ ਨੀਚੇ ਪੱਧਰ ਨੂੰ ਹੋਵੇਗੀ। ਚੌਥਾ, ਇਹ ਟੈਕਸ ਜਿਹੜਾ ਲਗਾਉਣ ਦੀ ਤੇ ਇਕੱਠਾ ਕਰਨ ਦੀ ਜ਼ਿੰਮੇਵਾਰੀ ਪੰਚਾਇਤ ਦੇ ਇੱਕ ਪੱਧਰ ਨੂੰ ਹੋਵੇਗੀ। ਉਹ ਟੈਕਸ ਇਕੱਠਾ ਕਰਕੇ ਇਸ ਸੂਚੀ ਵਿੱਚ ਪਾਏ ਤਾਂ ਕਿ ਪੰਚਾਇਤ ਦੀ ਹਰ ਪੱਧਰ ਦੀ ਬਿਰਤੀ ਤੇ ਬਰਾਬਰਤਾ ਹੋਵੇ। ਗ੍ਰਾਮ ਸਭਾਵਾਂ ਦੀ ਸੰਪਤੀ ਤੋਂ ਹੋਣ ਵਾਲੇ ਅਤੇ ਉੱਥੋਂ ਇਕੱਠਾ ਹੋਣ ਵਾਲੇ ਟੈਕਸ ਨੂੰ ਸਿੱਧਾ ਪੰਚਾਇਤ ਦੇ ਖਾਤੇ ਵਿੱਚ ਜਮ੍ਹਾਂ ਕਰਵਾਇਆ ਜਾਣਾ ਚਾਹੀਦਾ ਹੈ। ਮੰਡੀ ਦੁਆਰਾ ਇਕੱਠੇ ਕੀਤੇ ਗਏ ਪੈਸੇ ਦਾ ਵੀ ਕੁਝ ਹਿੱਸਾ ਪੰਚਾਇਤ ਨੂੰ ਦਿੱਤਾ ਜਾਣਾ ਚਾਹੀਦਾ ਹੈ। ਕਈ ਪਿੰਡਾਂ ਨੂੰ ਇੱਕ ਪੰਚਾਇਤ ਵਿੱਚ ਮਿਲਾਉਣਾ ਸਮੱਸਿਆ। ਦੂਰ ਦੁਰਾਡੇ ਦੇ ਕਈ ਪਿੰਡਾਂ ਨੂੰ ਇੱਕ ਪੰਚਾਇਤ ਨਾਲ ਜੋੜਿਆ ਜਾਂਦਾ ਹੈ। ਇਸ ਤਰ੍ਹਾਂ ਨਾਲ ਲੋਕਾਂ ਦਾ ਗ੍ਰਾਮ ਸਭਾਵਾਂ ਦੀ ਮੀਟਿੰਗਾਂ ਵਿੱਚ ਭਾਗ ਲੈਣਾ ਮੁਸ਼ਕਲ ਹੋ ਜਾਂਦਾ ਹੈ। ਫਿਰ ਸਾਰੇ ਪਿੰਡ ਇੱਕ ਦੂਸਰੇ ਤੋਂ ਵੱਖ-ਵੱਖ ਹੁੰਦੇ ਹਨ। ਇੱਥੋਂ ਤੱਕ ਕਿ ਆਂਢ ਗੁਆਂਢ ਦੇ ਪਿੰਡਾਂ ਦਾ ਰਹਿਣ ਸਹਿਣ, ਜਾਤੀ ਸਮੀਕਰਨ, ਆਰਥਿਕ ਅਵਸਥਾ ਤੇ ਹੋਰ ਕਈ ਕੁਝ ਇੱਕ ਦੂਜੇ ਤੋਂ ਵੱਖ ਹੁੰਦਾ ਹੈ। ਉਹਨਾਂ ਦੀਆਂ ਸਮੱਸਿਆਵਾਂ ਅਲੱਗ ਹਨ ਤੇ ਉਹਨਾਂ ਦਾ ਹੱਲ ਵੀ ਅਲੱਗ ਹੈ। ਕਈ ਮਾਮਲਿਆਂ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਗੁਆਂਢੀ ਪਿੰਡ ਦੀ ਕਈ ਪੁਸ਼ਤਾਂ ਤੋਂ ਦੁਸ਼ਮਣੀ ਚੱਲੀ ਆਉਂਦੀ ਹੈ। ਇਹਨਾਂ ਸਾਰਿਆਂ ਪਹਿਲੂਆਂ ਦੇ ਨਾਲ ਜਦੋਂ ਪਿੰਡਾਂ ਵਿੱਚ ਲੰਬੀ ਦੂਰੀ ਤੇ ਆਵਾਜਾਈ ਦੇ ਕਾਰਨ ਜੁੜ ਜਾਂਦੇ ਹਨ ਤਾਂ ਸਾਰਿਆਂ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਵਿੱਚ ਲੋਕਾਂ ਦਾ ਆ ਸਕਣਾ ਮੁਸ਼ਕਲ ਹੋ ਜਾਂਦਾ ਹੈ। ਸੁਝਾਅ। ਹਰੇਕ ਪਿੰਡ ਵਿੱਚ ਚਾਹੇ ਛੋਟਾ ਹੀ ਕਿਉਂ ਨਾ ਹੋਵੇ ਇੱਕ ਅਲੱਗ ਪੰਚਾਇਤ ਐਲਾਨਣੀ ਚਾਹੀਦੀ ਹੈ। ਜਦੋਂ ਆਂਢ ਗੁਆਂਢ ਦੇ ਦੋ ਪਿੰਡਾਂ ਜਾਂ ਉਸ ਤੋਂ ਜ਼ਿਆਦਾ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਆਪਸ ਵਿੱਚ ਮਿਲ ਕੇ ਇੱਕ ਪੰਚਾਇਤ ਯਾਨੀ ਗ੍ਰਾਮ ਸਭਾ ਹੋਣ ਦਾ ਫੈਸਲਾ ਕਰੇ ਤਾਂ ਉਹਨਾਂ ਨੂੰ ਮਿਲਾ ਕੇ ਇੱਕ ਪੰਚਾਇਤ ਦਾ ਦਰਜਾ ਦਿੱਤਾ ਜਾ ਸਕੇ। ਆਦੀਵਾਸੀ ਇਲਾਕਿਆਂ ਵਿੱਚ ਪੇਸਾ ਕਾਨੂੰਨ ਅਜਿਹਾ ਹੀ ਪ੍ਰਬੰਧ ਹੈ। ਗੈਰ ਆਦੀਵਾਸੀ ਇਲਾਕਿਆਂ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ।
ਬਲਾਕ ਤੇ ਜ਼ਿਲ੍ਹਾ ਪੱਧਰੀ ਪੰਚਾਇਤਾਂ ਦਾ ਗਠਨ। ਸਮੱਸਿਆ: ਮੌਜੂਦਾ ਢਾਂਚੇ ਵਿੱਚ ਕਿਸੇ ਵੀ ਇਲਾਕੇ ਵਿੱਚ ਆਉਣ ਵਾਲੀਆਂ ਸਾਰੀਆਂ ਪੰਚਾਇਤਾਂ ਦੇ ਉੱਪਰਲੇ ਪੱਧਰ ਦੀ ਪੰਚਾਇਤ ਦੇ ਮੈਂਬਰ ਹੁੰਦੇ ਨੇ। ਇਸ ਤੋਂ ਇਲਾਵਾ ਬਲਾਕ ਤੇ ਜ਼ਿਲ੍ਹਾ ਪੱਧਰ ਦੀ ਪੰਚਾਇਤ ਦੇ ਕੁਝ ਮੈਂਬਰਾਂ ਨੂੰ ਲੋਕਾਂ ਦੁਆਰਾ ਚੁਣਿਆ ਜਾਂਦਾ ਹੈ। ਤਜਰਬਾ ਦੱਸਦਾ ਕਿ ਇਹਨਾਂ ਚੁਣੇ ਹੋਏ ਮੈਂਬਰਾਂ ਦੇ ਕਾਰਨ ਹੀ ਬਲਾਕ ਤੇ ਜ਼ਿਲ੍ਹਾ ਪੰਚਾਇਤਾਂ ਦੇ ਕੰਮਾਂ ਵਿੱਚ ਕਦੇ ਕੋਈ ਸੁਧਾਰ ਹੋਇਆ ਹੋਵੇ, ਅਜਿਹਾ ਕਦੇ ਦਿਖਾਈ ਨਹੀਂ ਦਿੰਦਾ। ਉਲਟਾ ਉਹਨਾਂ ਵਿੱਚ ਭ੍ਰਿਸ਼ਟਾਚਾਰ ਨੂੰ ਹੀ ਹੌਸਲਾ ਮਿਲਿਆ ਹੈ। ਜਦੋਂ ਕਦੇ ਮੱਧ ਪੱਧਰ ਤੇ ਜਾਂ ਜ਼ਿਲ੍ਹਾ ਪੱਧਰ ਤੇ ਪੰਚਾਇਤ ਮੈਂਬਰਾਂ ਦੇ ਖਿਲਾਫ ਬੇਭਰੋਸਗੀ ਦਾ ਮਤਾ ਆਉਂਦਾ ਤਾਂ ਜ਼ਿਆਦਾਤਰ ਮੈਂਬਰ ਆਪਣੀ ਵੋਟ ਦੀ ਬੋਲੀ ਲਾਉਂਦੇ ਹਨ। ਕਈ ਮਾਮਲਿਆਂ ਵਿੱਚ ਤਾਂ ਅਹੁਦੇਦਾਰਾਂ ਨੂੰ ਆਪਣੀ ਕੁਰਸੀ ਬਚਾਉਣ ਦੇ ਲਈ ਮੈਂਬਰਾਂ ਨੂੰ ਪੈਸਾ ਵੀ ਦੇਣਾ ਪੈਂਦਾ ਹੈ। ਇਸ ਦੇ ਇਲਾਵਾ ਇਹ ਮੈਂਬਰ ਆਪਣੀਆਂ ਚੋਣਾਂ ਦੌਰਾਨ ਬੇਹਤਾਸ਼ਾ ਪੈਸਾ ਵਰਤਦੇ ਹਨ, ਕਿਉਂਕਿ ਚੋਣ ਇਲਾਕਾ ਬਹੁਤ ਹੀ ਵੱਡਾ ਹੁੰਦਾ ਹੈ। ਇਸ ਦੇ ਲਈ ਗ੍ਰਾਮ ਪੰਚਾਇਤਾਂ ਦਾ ਮੁਖੀਆ ਜਾਂ ਪ੍ਰਧਾਨ ਦੇ ਮੁਕਾਬਲੇ ਬਹੁਤ ਜ਼ਿਆਦਾ ਪੈਸਾ ਖਰਚ ਕੀਤਾ ਜਾਂਦਾ ਹੈ। ਸਪਸ਼ਟ ਹੈ ਕਿ ਚੋਣਾਂ ਤੇ ਖਰਚਿਆ ਸਾਰਾ ਪੈਸਾ ਉਹ ਆਪਣੀ ਜਿੱਤ ਤੋਂ ਬਾਅਦ ਵਿਆਜ ਸਮੇਤ ਵਸੂਲ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਸੁਝਾਅ: ਬਲਾਕ ਜਾਂ ਜ਼ਿਲ੍ਹਾ ਪੱਧਰ ਤੇ ਸਿੱਧਾ ਚੁਣੇ ਜਾਣ ਵਾਲੇ ਮੈਂਬਰਾਂ ਦੀ ਵਿਵਸਥਾ ਖਤਮ ਕਰ ਦੇਣੀ ਚਾਹੀਦੀ ਹੈ। ਕੇਵਲ ਹੇਠਲੀਆਂ ਪੰਚਾਇਤਾਂ ਦੇ ਪ੍ਰਤੀਨਿਧਾਂ ਨੂੰ ਹੀ ਉੱਪਰਲੇ ਪੱਧਰ ਦੀ ਪੰਚਾਇਤ ਦੇ ਮੈਂਬਰ ਬਣਾਉਣਾ ਚਾਹੀਦਾ ਹੈ। ਇਸ ਤਰ੍ਹਾਂ ਗ੍ਰਾਮ ਸਭਾਵਾਂ ਨੂੰ ਉੱਚ ਪੱਧਰੀ ਪੰਚਾਇਤਾਂ ਦੇ ਆਪਣੇ ਪ੍ਰਤੀਨਿਧੀਆਂ ਨੂੰ ਸਿੱਧਾ ਨਿਯੁਕਤ ਕਰਨਾ ਚਾਹੀਦਾ ਹੈ। ਇੱਕ ਬਲਾਕ ਦੇ ਸਾਰੇ ਸਰਪੰਚਾਂ ਨੂੰ ਹੀ ਬਲਾਕ ਪੰਚਾਇਤ ਦੇ ਮੈਂਬਰ ਬਣਾਇਆ ਜਾਵੇ। ਇਹ ਮੈਂਬਰ ਹੀ ਆਪਣੇ ਵਿੱਚੋਂ ਕਿਸੇ ਨੂੰ ਬਲਾਕ ਪ੍ਰਧਾਨ ਚੁਣ ਲੈਣਗੇ, ਫਿਰ ਆਪਣੇ ਵਿੱਚੋਂ ਹੀ ਕਿਸੇ ਨੂੰ ਜ਼ਿਲ੍ਹਾ ਪੰਚਾਇਤ ਦਾ ਮੁਖੀ ਚੁਣ ਲੈਣ। ਗ੍ਰਾਮ ਪੰਚਾਇਤ ਦਾ ਸਰਪੰਚ ਗ੍ਰਾਮ ਸਭਾ ਦੇ ਬਲਾਕ ਪੰਚਾਇਤ ਦੇ ਵਿੱਚ ਇੱਕ ਕੜੀ ਦਾ ਕੰਮ ਕਰੇਗਾ। ਗ੍ਰਾਮ ਸਭਾ ਦੇ ਫੈਸਲੇ ਤੋਂ ਉਹ ਬਲਾਕ ਪੰਚਾਇਤ ਨੂੰ ਜਾਣੂ ਕਰਵਾਏ, ਬਲਾਕ ਪੰਚਾਇਤ ਦੇ ਫੈਸਲੇ ਗ੍ਰਾਮ ਸਭਾ ਨੂੰ ਦੱਸੇ। ਇਸ ਤਰ੍ਹਾਂ ਸਰਪੰਚ ਦੇ ਜ਼ਰੀਏ ਗ੍ਰਾਮ ਸਭਾ ਬਲਾਕ ਪੱਧਰ ਤੇ ਹੋ ਰਹੀਆਂ ਗਤੀਵਿਧੀਆਂ ਤੋਂ ਜਾਣੂ ਹੋ ਜਾਵੇਗੀ। ਇਹ ਵਿਵਸਥਾ ਅੱਗੇ ਜਾ ਕੇ ਬਲਾਕ ਪੰਚਾਇਤਾਂ ਨੂੰ ਬਲਾਕ ਪੰਚਾਇਤ ਤੇ ਜ਼ਿਲ੍ਹਾ ਪੰਚਾਇਤ ਦੇ ਵਿੱਚ ਇੱਕ ਕੜੀ ਦੇ ਰੂਪ ਵਿੱਚ ਕੰਮ ਕਰੇਗੀ। ਦਸਤਾਵੇਜ਼ਾਂ ਦੀ ਪਾਰਦਰਸ਼ਤਾ। ਸਮੱਸਿਆ: ਸੂਚਨਾ ਦੇ ਅਧਿਕਾਰ ਤੇ ਵੀ ਸਾਰਿਆਂ ਪੱਧਰਾਂ ਤੇ ਪੰਚਾਇਤਾਂ ਦੀ ਕਾਰਜਵਿਧੀ ਤੇ ਉਹਨਾਂ ਦੇ ਫੈਸਲਿਆਂ ਦੀ ਜਾਣਕਾਰੀ ਹਾਸਲ ਕਰਨਾ ਬਹੁਤ ਹੀ ਮੁਸ਼ਕਲ ਹੈ। ਕਈ ਇਲਾਕਿਆਂ ਵਿੱਚ ਜਿੱਥੇ ਲੋਕਾਂ ਨੇ ਪੰਚਾਇਤਾਂ ਦੇ ਕੰਮਕਾਜ ਦੇ ਸਬੰਧ ਵਿੱਚ ਸਰਪੰਚਾਂ ਤੇ ਅਧਿਕਾਰੀਆਂ ਤੋਂ ਜਾਣਕਾਰੀ ਮੰਗੀ ਹੈ, ਉਹਨਾਂ ਨੂੰ ਸਜ਼ਾ ਦੇਣ ਦੇ ਮਾਮਲੇ ਸਾਹਮਣੇ ਆਏ ਹਨ। ਪੁਲਿਸ ਤੇ ਮੁਖੀਆਂ ਦੀ ਮਿਲੀ ਭੁਗਤ ਨਾਲ ਉਹਨਾਂ ਨੂੰ ਝੂਠੇ ਮਾਮਲਿਆਂ ਵਿੱਚ ਫਸਾਉਣਾ ਆਮ ਗੱਲ ਹੋ ਗਈ ਹੈ। ਕਈ ਜਗ੍ਹਾ ਤੇ ਉਹਨਾਂ ਤੇ ਕਾਤਲਾਨਾ ਹਮਲੇ ਵੀ ਹੋਏ ਹਨ। ਸੁਝਾਅ: ਪੰਚਾਇਤ ਦੇ ਸਾਰੇ ਪੱਧਰਾਂ ਤੇ ਕੀਤੇ ਗਏ ਕੰਮਾਂ ਦੀ ਪਾਰਦਰਸ਼ਤਾ ਲਿਆਉਣ ਦੇ ਲਈ ਪੰਚਾਇਤਾਂ ਦੇ ਸਾਰੇ ਦਸਤਾਵੇਜ਼ ਪਾਰਦਰਸ਼ੀ ਬਣਾਏ ਜਾਣ। ਗ੍ਰਾਮ, ਬਲਾਕ, ਜ਼ਿਲ੍ਹਾ ਪੰਚਾਇਤਾਂ ਨੂੰ ਸਾਰੇ ਦਸਤਾਵੇਜ਼ਾਂ ਨੂੰ ਸਰਵਜਨਕ ਕੀਤਾ ਜਾਣਾ ਚਾਹੀਦਾ ਹੈ। ਅਜਿਹੀ ਅਵਸਥਾ ਹੋਣੀ ਚਾਹੀਦੀ ਹੈ ਕਿ ਕੋਈ ਵੀ ਵਿਅਕਤੀ ਆਪਣੀ ਇੱਛਾ ਦੇ ਅਨੁਸਾਰ ਬਿਨਾਂ ਕਿਸੇ ਬੇਨਤੀ ਕੀਤੇ ਇਹਨਾਂ ਦਸਤਾਵੇਜ਼ਾਂ ਦੀ ਪੜਤਾਲ ਕਰ ਸਕੇ। ਇਸ ਦੇ ਲਈ ਹਫ਼ਤੇ ਦੇ ਦੋ ਦਿਨਾਂ ਵਿੱਚ ਕੰਮ ਕਰਨ ਲਈ ਸਮਾਂ ਨਿਸ਼ਚਿਤ ਕੀਤਾ ਜਾਵੇ। ਜਦੋਂ ਕੋਈ ਵਿਅਕਤੀ ਕਿਸੇ ਵੀ ਦਸਤਾਵੇਜ਼ ਦੇ ਕਿਸੇ ਵੀ ਹਿੱਸੇ ਦੀ ਨਕਲ ਲੈਣੀ ਚਾਹੇ ਤਾਂ ਉਸ ਦੇ ਇਲਾਕੇ ਦੇ ਨੇੜਲੇ ਫੋਟੋਸਟੇਟ ਜਿਹੜੀ ਵੀ ਉਸਨੇ ਮੰਗੀ ਹੈ, ਉਸ ਨੂੰ ਹਫ਼ਤੇ ਦੇ ਵਿੱਚ ਵਿੱਚ ਉਪਲਬਧ ਕਰਾਉਣੀ ਚਾਹੀਦੀ ਹੈ। ਗ੍ਰਾਮ ਸਭਾ ਨੂੰ ਇਹ ਅਧਿਕਾਰ ਹੋਣਾ ਚਾਹੀਦਾ ਕਿ ਉਹ ਆਪਣੇ ਕਰਮਚਾਰੀਆਂ ਨੂੰ ਸਜ਼ਾ ਦੇ ਸਕਣ।
ਲੋਕਪਾਲ ਦੀ ਵਿਵਸਥਾ ਹੋਵੇ। ਸਮੱਸਿਆ। ਅੱਜ ਜਦੋਂ ਪੰਚਾਇਤੀ ਰਾਜ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ ਤਾਂ ਗ੍ਰਾਮ ਸਭਾ ਦੇ ਕੰਮਕਾਜ ਨੂੰ ਠੀਕ ਢੰਗ ਨਾਲ ਨਾ ਚੱਲਣ ਦਿੱਤਾ ਜਾ ਰਿਹਾ ਹੋਵੇ ਜਾਂ ਸਮਾਜ ਦੇ ਕਿਸੇ ਵਿਸ਼ੇਸ਼ ਵਰਗ ਨੂੰ ਗ੍ਰਾਮ ਸਭਾ ਦੀ ਬੈਠਕ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਜਾ ਰਿਹਾ ਹੋਵੇ ਜਾਂ ਗ੍ਰਾਮ ਸਭਾ ਦੀ ਕਿਸੇ ਕਾਰਵਾਈ ਦੀ ਰਿਪੋਰਟ ਠੀਕ ਤਰ੍ਹਾਂ ਨਾਲ ਨਾ ਤਿਆਰ ਕੀਤੇ ਜਾਣ, ਤਾਂ ਅਜਿਹੀ ਸਥਿਤੀ ਨੂੰ ਨਜਿੱਠਣ ਦੇ ਲਈ ਕੋਈ ਪ੍ਰਭਾਵਸ਼ਾਲੀ ਤਰੀਕਾ ਅੱਜ ਦੇ ਕਾਨੂੰਨ ਵਿੱਚ ਨਹੀਂ ਹੈ। ਅਜਿਹੇ ਮਾਮਲੇ ਵਿੱਚ ਜ਼ਿਲ੍ਹਾ ਅਧਿਕਾਰੀ ਨੇ ਕਾਰਵਾਈ ਕਰਨੀ ਹੁੰਦੀ ਹੈ। ਅਫਸਰ ਸਥਾਨਕ ਨੇਤਾਵਾਂ ਦੇ ਦਬਾਅ ਵਿੱਚ ਆ ਕੇ ਕੋਈ ਕਾਰਵਾਈ ਨਹੀਂ ਕਰਦੇ। ਇਸ ਗੱਲ ਦੀ ਚਿੰਤਾ ਪ੍ਰਗਟ ਕੀਤੀ ਜਾਂਦੀ ਹੈ ਕਿ ਕਈ ਇਲਾਕਿਆਂ ਵਿੱਚ ਉੱਚ ਜਾਤੀ ਦੇ ਲੋਕ ਦਲਿਤਾਂ ਨੂੰ ਗ੍ਰਾਮ ਸਭਾ ਦੀ ਮੀਟਿੰਗ ਵਿੱਚ ਬੈਠਣ ਤੋਂ ਹੀ ਰੋਕ ਦੇਣਗੇ। ਜੇ ਆਗਿਆ ਵੀ ਦੇ ਦਿੱਤੀ ਜਾਵੇਗੀ ਤਾਂ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਵੇਗਾ। ਅਗਰ ਬੋਲਣ ਦੇ ਦਿੱਤਾ ਗਿਆ ਤਾਂ ਉਹਨਾਂ ਦੀਆਂ ਮੰਗਾਂ ਨੂੰ ਬੈਠਕ ਦੀ ਲਿਖਤੀ ਕਾਰਵਾਈ ਵਿੱਚ ਦਰਜ ਨਹੀਂ ਕੀਤਾ ਜਾਵੇਗਾ। ਸੁਝਾਅ। ਇਸ ਲਈ ਸਾਡਾ ਪ੍ਰਸਤਾਵ ਹੈ ਕਿ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਸੁਣਨ ਦੇ ਲਈ ਤੇ ਸੰਬੰਧਿਤ ਕਾਰਵਾਈ ਕਰਨ ਦੇ ਲਈ ਲੋਕਪਾਲ ਦਾ ਗਠਨ ਕੀਤਾ ਜਾਣਾ ਚਾਹੀਦਾ ਹੈ। ਕੇਰਲ ਵਿੱਚ ਇਹ ਪ੍ਰਣਾਲੀ ਕੰਮ ਕਰ ਰਹੀ ਹੈ, ਜਿਸ ਦੇ ਬਹੁਤ ਹੀ ਵਧੀਆ ਨਤੀਜੇ ਹਨ। ਸਾਡਾ ਸੁਝਾਅ ਹੈ ਕਿ ਰਾਜ ਪੱਧਰ ਤੇ ਲੋਕਪਾਲ ਦੀ ਨਿਯੁਕਤੀ ਹੋਣੀ ਚਾਹੀਦੀ ਹੈ। ਲੋਕਪਾਲ ਦਾ ਕੰਮ ਹੋਵੇਗਾ ਪੰਚਾਇਤੀ ਕਾਨੂੰਨ ਦੇ ਨਾਲ ਜੁੜੀਆਂ ਸ਼ਿਕਾਇਤਾਂ ਤੇ ਸੰਬੰਧਿਤ ਵਿਵਾਦਾਂ ਦਾ ਨਿਪਟਾਰਾ ਕਰਨ ਦੇ ਨਾਲ-ਨਾਲ ਇਸ ਦੇ ਵਿਭਿੰਨ ਕੰਮ ਦੇ ਪ੍ਰਬੰਧ ਨੂੰ ਨਿਸ਼ਚਿਤ ਕਰਨ ਦੇ ਲਈ ਕਦਮ ਉਠਾਵੇ। ਇਸ ਦੀ ਚੋਣ ਤੇ ਨਿਯੁਕਤੀ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਪਾਰਦਰਸ਼ੀ ਹੋਣੀ ਚਾਹੀਦੀ ਹੈ, ਜਨ ਮਹਾਂ ਸਭਾ ਦੇ ਆਧਾਰਿਤ ਹੋਣੀ ਚਾਹੀਦੀ ਹੈ। ਪ੍ਰਭਾਵੀ ਰੂਪ ਵਿੱਚ ਇਸ ਨੂੰ ਆਜ਼ਾਦ ਕੰਮ ਕਰਨ ਦੇ ਲਈ ਸਾਰੇ ਅਧਿਕਾਰ ਤੇ ਹੱਕ ਹੋਣੇ ਚਾਹੀਦੇ ਨੇ। ਜਦੋਂ ਕੋਈ ਇਹ ਸ਼ਿਕਾਇਤ ਕਰੇ ਕਿ ਉਸ ਦੇ ਪਿੰਡ ਵਿੱਚ ਗ੍ਰਾਮ ਸਭਾ ਦੀ ਮੀਟਿੰਗ ਨਿਸ਼ਚਿਤ ਰੂਪ ਵਿੱਚ ਨਹੀਂ ਹੋ ਰਹੀ ਜਾਂ ਕੁਝ ਲੋਕਾਂ ਨੂੰ ਮੀਟਿੰਗ ਵਿੱਚ ਨਹੀਂ ਬੈਠਣ ਦਿੱਤਾ ਜਾ ਰਿਹਾ ਜਾਂ ਬੋਲਣ ਨਹੀਂ ਦਿੱਤਾ ਜਾਂਦਾ, ਉਹਨਾਂ ਦੀਆਂ ਗੱਲਾਂ ਨੂੰ ਕਾਰਵਾਈ ਵਿੱਚ ਨਹੀਂ ਲਿਖਿਆ ਜਾਂਦਾ, ਅਜਿਹੀ ਸਥਿਤੀ ਵਿੱਚ ਲੋਕਪਾਲ ਨੂੰ ਚਾਹੀਦਾ ਹੈ ਕਿ ਉਹ ਇਸ ਸ਼ਿਕਾਇਤ ਦੀ ਜਾਂਚ ਕਰੇ। ਜੇ ਸ਼ਿਕਾਇਤ ਸੱਚੀ ਹੋਵੇ ਤਾਂ ਆਪ ਜਾਂ ਆਪਣੇ ਪ੍ਰਤੀਨਿਧੀ ਦੀ ਹਾਜ਼ਰੀ ਵਿੱਚ ਗ੍ਰਾਮ ਸਭਾ ਦੀ ਦੁਬਾਰਾ ਮੀਟਿੰਗ ਕਰਵਾਏ ਤੇ ਨਾਲੇ ਇਹ ਯਕੀਨੀ ਬਣਾਏ ਕਿ ਇਹ ਮੀਟਿੰਗਾਂ ਦੁਬਾਰਾ ਵੀ ਹੁੰਦੀਆਂ ਰਹਿਣ। ਰਾਜ ਸਰਕਾਰ ਦੇ ਹੁਕਮਾਂ ਤੇ ਰੋਕ ਲੱਗੇ। ਸਮੱਸਿਆ। ਮੌਜੂਦਾ ਪੰਚਾਇਤੀ ਰਾਜ ਕਾਨੂੰਨਾਂ ਦੇ ਅਧੀਨ ਰਾਜ ਸਰਕਾਰਾਂ ਸਮੇਂ-ਸਮੇਂ ਤੇ ਪੰਚਾਇਤਾਂ ਨੂੰ ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰਦੀਆਂ ਰਹਿੰਦੀਆਂ ਨੇ। ਇਸ ਤੇ ਚੱਲ ਕੇ ਪੰਚਾਇਤਾਂ ਰਾਜ ਸਰਕਾਰ ਦੇ ਨਿਕੰਮੇ ਵਿਭਾਗ ਦਾ ਰੂਪ ਲੈ ਚੁੱਕੀਆਂ ਹਨ। ਲੋਕਾਂ ਨਾਲ ਦੁੱਖ ਸੁੱਖ ਸੁਣਨ ਦੀ ਬਜਾਏ ਸਰਪੰਚ ਜਾਂ ਗ੍ਰਾਮ ਪ੍ਰਧਾਨ ਰਾਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਦਾ ਹੈ। ਗ੍ਰਾਮ ਸਭਾ ਕਿਸ ਕਿਸ ਤਰੀਕ ਨੂੰ ਹੋਵੇਗੀ, ਉਸ ਦਾ ਕੀ ਏਜੰਡਾ ਹੋਵੇਗਾ, ਵੱਖ-ਵੱਖ ਕਮੇਟੀਆਂ ਦਾ ਗਠਨ ਕਦੋਂ ਹੋਵੇਗਾ, ਉਹਨਾਂ ਦੀ ਕੰਮਕਾਜ ਕਰਨ ਦੀ ਪ੍ਰਕਿਰਿਆ ਕੀ ਹੋਵੇਗੀ, ਇਹ ਸਾਰੇ ਫੈਸਲੇ ਪਿੰਡ ਵਿੱਚ ਨਹੀਂ ਬਲਕਿ ਰਾਜ ਸਰਕਾਰ ਦੇ ਦਫ਼ਤਰਾਂ ਵਿੱਚ ਹੁੰਦੇ ਹਨ। ਰਾਜ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦੀ ਜ਼ਿੰਦਗੀ ਨਾਲ ਜੁੜੇ ਛੋਟੇ ਤੋਂ ਛੋਟੇ ਫੈਸਲੇ ਉਹ ਕਰਕੇ ਭੇਜਣ। ਇਸ ਦਾ ਸਬੂਤ ਇਹ ਹੈ ਕਿ ਲੋਕ ਆਪਣਾ ਮੂਲ ਭੁੱਲ ਗਏ ਨੇ ਤੇ ਨਾਲ ਹੀ ਪੰਚਾਇਤ ਤੇ ਗ੍ਰਾਮ ਸਭਾਵਾਂ ਦੀ ਆਜ਼ਾਦੀ ਵੀ ਖਤਮ ਹੋ ਗਈ ਹੈ। ਸੁਝਾਅ। ਪੰਚਾਇਤਾਂ ਨੂੰ ਨਿਰਦੇਸ਼ ਦੇਣ ਦਾ ਅਧਿਕਾਰ ਰਾਜ ਸਰਕਾਰ ਤੋਂ ਵਾਪਸ ਲਿਆ ਜਾਣਾ ਚਾਹੀਦਾ ਹੈ। ਪੰਚਾਇਤਾਂ ਨੂੰ ਪ੍ਰਸ਼ਾਸਨ ਦਾ ਤੀਸਰਾ ਸੁਤੰਤਰ ਢਾਂਚਾ ਮੰਨਿਆ ਜਾਣਾ ਚਾਹੀਦਾ ਹੈ। ਬਹੁਤਾ ਹੋਵੇ ਤਾਂ ਰਾਜ ਸਰਕਾਰਾਂ ਦੇ ਵੱਲੋਂ ਪੰਚਾਇਤਾਂ ਨੂੰ ਕੁਝ ਸੁਝਾਅ ਦਿੱਤੇ ਜਾ ਸਕਦੇ ਹਨ, ਪਰ ਪੰਚਾਇਤਾਂ ਨੂੰ ਬਾਰ-ਬਾਰ ਹੁਕਮ ਦੇ ਕੇ ਰੋਜ਼ਾਨਾ ਦੇ ਕੰਮਕਾਜ ਵਿੱਚ ਦਖਲਅੰਦਾਜ਼ੀ ਰਾਜ ਸਰਕਾਰ ਵੱਲੋਂ ਨਹੀਂ ਹੋਣੀ ਚਾਹੀਦੀ। ਲਾਭ ਲੈਣ ਵਾਲੀਆਂ ਸੰਸਥਾਵਾਂ ਦਾ ਗਠਨ ਹੋਵੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।